ਹਾਂਜੀ, ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਕਿਸ ਤਰ੍ਹਾਂ ਆਪਾਂ ਬੱਚਿਆਂ ਨੂੰ ਯੁੱਧ ਨਸ਼ਿਆਂ ਵਿਰੁੱਧ ਤਹਿਤ ਵੀਡੀਓ ਦਿਖਾਈਏ। ਇਹ ਦੇਖੋ, ਵੀਡੀਓ ਆਪਾਂ ਉੱਧਰ ਦਿਖਾਣੀ ਹੈ ਤੇ ਇੱਧਰਲੇ ਪਾਸੇ ਆਪਾਂ ਨੇ ਬੱਚਿਆਂ ਨੂੰ ਬਿਠਾਉਣਾ ਹੈ, ਇੱਧਰੋਂ ਆਪਾਂ ਫੋਟੋ ਖਿੱਚਣੀ ਹੈ ਉਹਨਾਂ ਦੀ। ਇਹ ਦੇਖੋ, ਮੈਮ ਚਲਾਉਣ ਲੱਗੇ ਜੀ ਵੀਡੀਓ। ਤੇ ਦੇਖੋ, ਸਭ ਤੋਂ ਪਹਿਲਾਂ ਆਪਾਂ ਗੂਗਲ ਦੇ ਉੱਤੇ ਜਾਵਾਂਗੇ, ਨਸ਼ਾ ਮੁਕਤ ਪੰਜਾਬ ਡੋਟ ਕਾਮ ਦੀ ਸਾਈਟ ਜਿਹੜੀ ਹੈਗੀ ਹੈ ਉਹ ਖੋਲ੍ਹਾਂਗੇ। ਇਹ ਦੇਖੋ ਜੀ, ਸਾਈਟ ਜਿਹੜੀ ਹੈਗੀ ਹੈ ਖੁੱਲ੍ਹ ਚੁੱਕੀ ਹੈ ਤੇ ਇਹ ਦੇਖੋ, ਸਾਈਟ ਦਾ ਇਸ ਤਰ੍ਹਾਂ ਦਾ ਇੰਟਰਫੇਸ ਹੈ। ਫਿਰ ਆਪਾਂ ਕਰਿਕੂਲਮ ਦੇ ਵਿੱਚ ਜਾਵਾਂਗੇ ਜੀ। ਇਹ ਦੇਖੋ, ਕਰਿਕੂਲਮ ਦੇ ਵਿੱਚ ਚਲੇ ਗਏ ਜੀ। ਉਸ ਤੋਂ ਬਾਅਦ ਇਹ ਦੇਖੋ, ਇਹ ਵੀਡੀਓ ਪਈਆਂ ਨੇ। ਜਿਹੜੀ ਵੀਡੀਓ ਆਪਾਂ ਨੇ ਦਿਖਾਣੀ ਹੈ ਉਸ ਨੂੰ ਆਪਾਂ ਖੋਲ੍ਹਾਂਗੇ। ਜਿਵੇਂ ਮੰਨ ਲਓ ਆਪਾਂ ਕਮਲ ਵਾਲੀ ਹਾਂ, ਇਹ ਸੱਤ ਵੀਡੀਓ ਨੰਬਰ ਦਿਖਾਉਣਾ ਚਾਹੁੰਦੇ ਹਾਂ ਤੇ ਦੇਖੋ, ਆਪਾਂ ਵੀਡੀਓ ਨੂੰ ਆਪਾਂ ਨੇ ਖੋਲ੍ਹ ਲਿਆ ਤੇ ਇਸ ਤਰ੍ਹਾਂ ਕਰਕੇ ਦੇਖੋ ਇਹ ਵੀਡੀਓ ਚੱਲ ਪਏਗੀ। ਆ ਦੇਖੋ, ਸਕਰੀਨ ਤੇ ਦੇਖੋ ਵੀਡੀਓ ਚੱਲ ਰਹੀ ਹੈ ਜੀ। ਤੇ ਆਪਾਂ ਨੇ ਜਿਹੜੀ ਬੱਚਿਆਂ ਦੀ ਫੋਟੋ ਹੈਗੀ ਹੈ ਪਿੱਛੋਂ ਖਿੱਚਣੀ ਹੈ, ਜਿੱਥੋਂ ਮੈਂ ਤੁਹਾਨੂੰ ਦਿਖਾਇਆ ਸੀਗਾ, ਤੇ ਅੱਗੇ ਇੱਧਰ ਟੀਚਰ ਯਾਨੀ ਕਿ ਵੀਡੀਓ ਉਹ ਦਿਖਾਉਂਦਾ ਹੋਇਆ ਹੋਣਾ ਚਾਹੀਦਾ ਹੈ। ਤੇ ਇਹਦੇ ਵਿੱਚ ਆਪਾਂ ਨੇ ਕਿਵੇਂ ਇਸ ਨੂੰ ਅਪਲੋਡ ਕਰਨਾ ਹੈ, ਇਸ ਬਾਰੇ ਮੈਂ ਇਸ ਦੀ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਵੱਖਰੀ ਵੀਡੀਓ ਹੈ, ਉਸ ਦਾ ਲਿੰਕ ਪਾ ਦੇਵਾਂਗਾ, ਤੁਸੀਂ ਉੱਥੋਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਦਾ ਫੋਰਮ ਵੀ ਭਰਨਾ ਹੈ। ਫੋਰਮ ਭਰ ਕੇ ਫਿਰ ਇਹ ਸਾਡਾ ਕੰਮ ਕੰਪਲੀਟ ਹੁੰਦਾ ਹੈ, ਨਹੀਂ ਤਾਂ ਆਪਣਾ ਜਿਹੜਾ ਪੈਂਡਿੰਗ ਸ਼ੋਅ ਕਰਦਾ ਰਹਿੰਦਾ ਹੈ ਕਿ ਵੀਡੀਓ ਆਪਾਂ ਨੇ ਨਹੀਂ ਦਿਖਾਈ। ਚਾਹੇ ਤੁਸੀਂ ਵੀਡੀਓ ਦਿਖਾ ਦਿੱਤੀ ਹੈ, ਪਰ ਜਿੰਨਾ ਚਿਰ ਤੁਸੀਂ ਫੋਰਮ ਨਹੀਂ ਭਰਦੇ ਤੁਹਾਡਾ ਕੰਮ ਪੈਂਡਿੰਗ ਦੇ ਵਿੱਚ ਸ਼ੋਅ ਹੁੰਦਾ ਰਹਿੰਦਾ ਹੈ। ਇਸ ਤਰ੍ਹਾਂ ਕਰਕੇ ਜੀ ਆਪਾਂ ਵੀਡੀਓ ਬੱਚਿਆਂ ਨੂੰ ਦਿਖਾਣੀ ਹੁੰਦੀ ਹੈ। ਧੰਨਵਾਦ ਵੀਡੀਓ ਦੇਖਣ ਲਈ। ਜਿਸ ਨੂੰ ਨਹੀਂ ਪਤਾ ਲੱਗ ਰਿਹਾ ਉਸ ਨੂੰ ਕਿਰਪਾ ਕਰਕੇ ਵੀਡੀਓ ਸ਼ੇਅਰ ਕਰੋ ਤਾਂ ਕਿ ਪਤਾ ਲੱਗ ਜਾਏ ਕਿੱਦਾਂ ਵੀਡੀਓ ਲੱਭਣੀ ਹੁੰਦੀ ਹੈ ਅਤੇ ਕਿੱਦਾਂ ਫਿਰ ਵੀਡੀਓ ਆਪਾਂ ਨੇ ਦਿਖਾਣੀ ਹੁੰਦੀ ਹੈ। ਧੰਨਵਾਦ ਜੀ।